ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Meri Punjabi Rasoi ਚੈਨਲ ਦੇ ਉੱਪਰ। ਅੱਜ ਆਪਾਂ ਬਣਾਵਾਂਗੇ ਕਰੇਲੇ। ਕਰੇਲੇ ਬਹੁਤ ਸੌਖੇ ਤਰੀਕੇ ਦੇ ਨਾਲ ਬਣਾਵਾਂਗੇ, ਬਹੁਤ ਹੀ ਸਵਾਦ ਬਣਨਗੇ। ਤੁਸੀਂ ਪਹਿਲਾਂ ਐਵੇਂ ਕਰੇਲੇ ਕਦੇ ਨਹੀਂ ਬਣਾਏ ਹੋਣੇ, ਕਿਉਂਕਿ ਸਿਰਫ ਇੱਕ ਕੜਛੀ ਤੇਲ ਦੀ ਦੇ ਨਾਲ ਆਪਾਂ ਕਰੇਲੇ ਬਣਾਉਣੇ ਆ। ਬਹੁਤ ਸਾਰੀਆਂ ਮੇਰੇ ਭੈਣਾਂ ਨੂੰ ਸ਼ਿਕਾਇਤ ਹੁੰਦੀ ਆ ਵੀ ਤੇਲ ਬਹੁਤ ਲੱਗ ਜਾਂਦਾ, ਟਾਈਮ ਬਹੁਤ ਲੱਗਦਾ। ਆਪਾਂ ਅੱਜ ਜ਼ਿਆਦਾ ਟਾਈਮ ਨਹੀਂ ਲਾਉਣਾ ਕਰੇਲੇ ਬਣਾਉਣ ਦੇ ਲਈ, ਤੇ ਸਿਰਫ ਇੱਕ ਕੜਛੀ ਜਿੰਨੀ ਕੁ ਆਪਾਂ ਨੇ ਤੜਕਾ ਲਾਉਣ ਦੇ ਲਈ ਲੈਂਦੇ ਹਾਂ, ਉਨੀ ਕੁ ਆਪਾਂ ਤੇਲ ਲਵਾਂਗੇ। ਕਿਵੇਂ ਬਣਾਉਣੇ ਆ ਕਰੇਲੇ? ਸਭ ਤੋਂ ਪਹਿਲਾਂ ਜੀ ਆਪਾਂ ਕਰੇਲੇ ਲੈ ਲੈਣੇ ਆ, ਇਹਨਾਂ ਨੂੰ ਛਿੱਲ ਲੈਣਾ ਵਾ ਤੇ ਇਹਨਾਂ ਦੇ ਉੱਪਰੋਂ ਜਿਹੜਾ ਮੋਟਾ ਮੋਟਾ ਛਿਲਕਾ ਗਾ ਉਹ ਉਤਾਰ ਲੈਣਾ ਗਾ। ਤੇ ਕਰੇਲੇ ਚਾਹੇ ਵੱਡੇ ਹੋਣ ਚਾਹੇ ਛੋਟੇ, ਜਿਵੇਂ ਮੀਡੀਅਮ ਜਿਹੇ ਸਾਈਜ਼ ਦੇ ਹੁੰਦੇ ਆ ਜਾਂ ਜ਼ਿਆਦਾ ਵੱਡੇ, ਤੁਸੀਂ ਜਿੱਦਾਂ ਦੇ ਵੀ ਹੋਏਗੇ ਛਿੱਲ ਲਓ ਇਹਨਾਂ ਨੂੰ। ਉਸ ਤੋਂ ਬਾਅਦ ਕੜਾਹੀ ਲੈ ਲੈਣੀ ਹੈ, ਕੜਾਹੀ ਦੇ ਵਿੱਚ 1 ਕੱਪ ਪਾਣੀ ਪਾ ਲੈਣਾ, ਇਹਦੇ ਉੱਪਰ ਇੱਕ ਛਾਨਣੀ ਰੱਖ ਲੈਣੀ ਆ। ਛਾਨਣੀ ਦੇ ਉੱਪਰ ਆਪਾਂ ਨੇ ਕਰੇਲੇ ਟਿਕਾ ਦੇਣੇ ਆ ਤੇ ਉੱਪਰੋਂ ਇਹਨੂੰ ਢੱਕ ਦੇਣਾ। ਇਹ ਭਾਫ ਤੇ ਹੌਲੀ ਹੌਲੀ 5-7 ਮਿੰਟ ਆਪਾਂ ਪਕਾ ਲੈਣੇ ਆ। ਆਪਾਂ ਦੇਖ ਲੈਣਾ ਵੀ ਭਾਫ ਦੇ ਉੱਪਰ ਇਹਨਾਂ ਦਾ ਜਿਹੜਾ ਕਲਰ ਹੈਗਾ ਉਹ ਚੇਂਜ ਹੋ ਜਾਣਾ, ਉਹ ਪੋਲੇ ਹੋ ਜਾਣੇ ਆ ਤੇ ਇਹਦੇ ਵਿੱਚੋਂ ਬਿਲਕੁਲ ਕੜੱਤਣ ਆ ਜਿਹੜੀ ਉਹ ਨਿਕਲ ਜਾਂਦੀ ਆ। ਤੇ ਜਿੰਨਾ ਚਿਰ ਇਹ ਠੰਡੇ ਹੁੰਦੇ ਉਨਾ ਟਾਈਮ ਆਪਾਂ ਇੱਕ ਮਿਕਸੀ ਦਾ ਜਾਰ ਲੈ ਲੈਣਾ, ਉਹਦੇ ਵਿੱਚ ਸਾਬਤ ਧਨੀਆ 1 ਚਮਚਾ, 1 ਚਮਚਾ ਜੀਰਾ ਤੇ 1 ਚਮਚਾ, ਅੱਧਾ ਕੁ ਚਮਚਾ ਸੌਂਫ ਦਾ ਲੈ ਲੈਣਾ। ਤੇ ਉਹਦੇ ਵਿੱਚ ਆਪਾਂ ਨੇ 2 ਮੁੱਠੀਆਂ ਜਿਹੜੇ ਨੇ ਛੋਲਿਆਂ ਦੇ ਦਾਣੇ, ਭੁੰਨੇ ਹੋਏ ਛੋਲਿਆਂ ਦੇ ਦਾਣੇ ਲੈ ਲੈਣੇ ਨੇਗੇ। ਇਹ ਜਿਹੜੇ ਆਪਾਂ ਕਰੇਲੇ ਬਣਾਉਣੇ ਆ, ਇਹ ਬਹੁਤ ਸਾਰੇ ਭੈਣ ਭਰਾ ਹੁੰਦੇ ਆ ਜਿਨ੍ਹਾਂ ਨੂੰ ਤੇਲ ਦੇ ਉੱਤੋਂ ਨਹੀਂ ਖਾਂਦੇ ਹੈਗੇ, ਮਤਲਬ ਜ਼ਿਆਦਾ ਤੇਲ ਵਾਲੀ ਚੀਜ਼, ਤਾਂ ਆਪਾਂ ਉਹਨਾਂ ਦੇ ਲਈ ਵੀ ਬਣਾ ਸਕਦੇ, ਬਹੁਤ ਹੀ ਜ਼ਿਆਦਾ ਟੇਸਟੀ ਬਣੂ। ਤੇ ਹੁਣ ਆਪਾਂ ਕੀ ਕਰਨਾ ਜੀ, ਹੁਣ ਕੜਾਹੀ ਇਹਨੂੰ ਆਪਾਂ ਪੀਸ ਲੈਣਾ ਗਾ ਮਸਾਲੇ ਨੂੰ, ਤੇ ਦੂਜੇ ਪਾਸੇ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਲੈਣਾ ਤੇ ਥੋੜ੍ਹਾ ਜਿਹਾ ਤੇਲ ਪਾਉਣਾ ਜਿੰਨਾ ਕੁ ਆਪਾਂ ਤੜਕਾ ਭੁੰਨਦੇ ਆ। ਤੇ ਇਹਦੇ ਵਿੱਚ ਪਾ ਲੈਣਾ ਜੀ ਜੀਰਾ, ਸਾਬਤ ਜੀਰਾ। ਤੇ ਜਦੋਂ ਇਹਦਾ ਥੋੜ੍ਹਾ ਜਿਹਾ ਕਲਰ ਚੇਂਜ ਹੋ ਜਾਣਾ, ਹਿੰਗ ਪਾਉਣੀ ਆ ਤੁਸੀਂ ਪਾ ਲਓ, ਕਿਉਂਕਿ ਗੋਡਿਆਂ ਦੇ ਲਈ ਇਹ ਠੀਕ ਹੁੰਦੀ ਆ ਜਾਂ ਬਾਕੀ ਹਾਜ਼ਮੇ ਦੇ ਲਈ, ਹੈ ਨਾ। ਫਿਰ ਆਪਾਂ ਇਹਦੇ ਵਿੱਚ ਪਾ ਲੈਣੇ ਆ ਜੀ ਪਿਆਜ਼, ਬਰੀਕ ਕੱਟੇ ਹੋਏ ਪਿਆਜ਼ ਪਾ ਲੈਣੇ ਆ ਆਪਾਂ ਨੇ, ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਜਦੋਂ ਇਹਨਾਂ ਦਾ ਕਰੇਲਿਆਂ ਦਾ, ਸੌਰੀ, ਪਿਆਜ਼ਾਂ ਦਾ ਜਿਹੜਾ ਕਲਰ ਆ ਉਹ ਪਿਆਜ਼ ਦਾ ਚੇਂਜ ਹੋਣ ਲੱਗ ਜੇ, ਤਾਂ ਤੁਸੀਂ ਲਸਣ ਅਦਰਕ ਜਿਹੜਾ ਵੀ ਕੁਝ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਪਰ ਗਰਮੀਆਂ ਦੇ ਵਿੱਚ ਕੋਸ਼ਿਸ਼ ਕਰਨੀ ਆ ਘੱਟ ਪਾਉਣਾ। ਤੇ ਇਹਦੇ ਵਿੱਚ ਆਪਾਂ ਹੁਣ ਉਹ ਮਸਾਲਾ ਪਾ ਲਾਂਗੇ ਜਿਹੜਾ ਆਪਾਂ ਨੇ ਪੀਸ ਕੇ ਰੱਖਿਆ ਗਾ ਛੋਲਿਆਂ ਦੇ ਦਾਣਿਆਂ ਵਾਲਾ, ਤੇ ਜਿਹੜੇ ਕਾਲੇ ਚਨੇ ਭੁੰਨੇ ਹੋਏ ਹੁੰਦੇ ਆ ਉਹ ਲਏ ਨੇ ਮੈਂ। ਤੇ ਇਹਦੇ ਵਿੱਚ ਆਪਾਂ ਨੇ ਬਰੀਕ ਕੱਟ ਕੇ ਹਰੀ ਮਿਰਚ ਪਾ ਲਈ ਹੈ, ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ ਸੀ ਹਰੀਆਂ ਮਿਰਚਾਂ ਦਾ। ਤੇ ਹੁਣ ਆਪਾਂ ਇਹਦੇ ਵਿੱਚ ਬੇਸਿਕ ਮਸਾਲੇ ਜਿਵੇਂ ਆਪਾਂ ਅੰਬ ਪਾਉਂਦੇ ਆ, ਹਲਦੀ, ਲੂਣ, ਮਿਰਚ, ਹੈ ਨਾ, ਜਿਹੜੇ ਵੀ ਮਤਲਬ ਨੋਰਮਲ ਆਪਾਂ ਸਬਜ਼ੀ ਬਣਾਉਣ ਦੇ ਲਈ ਪਾਉਂਦੇ ਹਾਂ, ਉਹ ਆਪਾਂ ਨੇ ਮਸਾਲੇ ਸਾਰੇ ਇਹਦੇ ਵਿੱਚ ਮਿਕਸ ਕਰ ਲੈਣੇ ਆ ਤੇ ਇਹਨੂੰ ਪਕਾ ਲੈਣਾ। ਇਹ ਜਿਹੜਾ ਮਸਾਲਾ ਬਣੂ, ਇਹ ਆਪਣੇ ਕੋਲ ਬਹੁਤ ਹੀ ਭੁਰਭੁਰਾ ਜਿਹਾ ਬਣੂਗਾ, ਕਿਉਂਕਿ ਜਿਹੜੇ ਆਪਾਂ ਕਾਲੇ ਚਨੇ ਪਾਏ ਆ ਨਾ, ਛੋਲੇ ਪਾਏ ਆ ਵਿੱਚ, ਉਹ ਬਹੁਤ ਜ਼ਿਆਦਾ ਇਹਦਾ ਟੇਸਟ ਨੂੰ ਚੇਂਜ ਕਰ ਦੇਣਗੇ ਤੇ ਬੜਾ ਸੁੱਕਾ ਸੁੱਕਾ ਬਣਾਉਣਗੇ ਤੇ ਜਿੰਨਾ ਵੀ ਇਹਦੇ ਵਿੱਚ ਤੇਲ ਹੋਊ ਥੋੜ੍ਹਾ ਬਹੁਤਾ ਵੀ, ਉਹਨੂੰ ਵੀ ਸਾਰਾ ਅਬਜ਼ਰਵ ਕਰ ਲੈਣਗੇ, ਖਤਮ ਹੋ ਜੂ ਵਿੱਚ। ਤੇ ਹੁਣ ਆਪਾਂ ਕਰੇਲੇ ਆਪਣੇ ਕੋਲ ਠੰਡੇ ਹੋ ਗਏ ਤਾਂ ਆਪਾਂ ਇਦਾਂ ਕਰਕੇ ਇਹਨੂੰ ਮਸਾਲੇ ਨੂੰ ਭਰ ਲੈਣਾ। ਭਰ ਕੇ ਇਹਦੇ ਉੱਪਰ ਆਪਾਂ ਨੇ ਧਾਗਾ ਲਪੇਟ ਲੈਣਾ। ਜੇ ਤੁਸੀਂ ਧਾਗਾ ਨਹੀਂ ਲਪੇਟਣਾ ਚਾਹੁੰਦੇ ਤਾਂ ਤੁਸੀਂ ਜਿਹੜੇ ਟੁੱਥਪਿੱਕ ਹੁੰਦੀ ਆ, ਉਹ ਇਹਦੇ ਵਿੱਚ ਦੀ ਲੰਘਾ ਦਿਓ ਤੇ ਉਹ ਬਿਲਕੁਲ ਵੀ ਬਾਹਰ ਨਹੀਂ ਨਿਕਲੂਗਾ ਮਸਾਲਾ। ਪਰ ਮੈਂ ਇੱਥੇ ਜਿਹੜਾ ਧਾਗਾ ਲਪੇਟਤਾ, ਕਿਉਂਕਿ ਜਿਹੜਾ ਧਾਗਾ ਲਪੇਟਣ ਮਸਾਲੇ ਨੂੰ ਜਿੰਨਾ ਮਰਜ਼ੀ ਭਰ ਲਓ, ਧਾਗਾ ਲਪੇਟਣ ਨਾਲ ਬਿਲਕੁਲ ਬਾਹਰ ਨਹੀਂ ਨਿਕਲਦਾ, ਨਾ ਹੀ ਆਪਾਂ ਤੇਲ ਜ਼ਿਆਦਾ ਵਰਤਣਾ। ਤੇ ਹੁਣ ਆਪਾਂ ਇਦਾਂ ਕਰਕੇ ਸਾਰੇ ਜਿਹੜੇ ਨੇਗੇ ਇਹਨਾਂ ਨੂੰ ਬੰਨ੍ਹ ਲੈਣਾ ਕਰੇਲਿਆਂ ਨੂੰ। ਮੈਂ ਤੁਹਾਨੂੰ ਇੱਕ ਬੰਨ੍ਹ ਕੇ ਦਿਖਾ ਦਿਆਂ, ਬਾਕੀ ਤੁਸੀਂ ਆਪਣੇ ਆਪ ਬੰਨ੍ਹ ਲੈਣੇ ਨੇ ਜੀ। ਇੱਦਾਂ ਜਿੰਨਾ ਮਰਜ਼ੀ ਫੁੱਲ ਭਰਿਆ ਮਸਾਲਾ ਹੋਵੇ। ਮੇਰੇ ਹਸਬੈਂਡ ਨੇ ਉਹ ਵੀ ਤੇਲ ਨਹੀਂ ਖਾਂਦੇ ਹੈਗੇ ਜ਼ਿਆਦਾ, ਪਰ ਉਹ ਜਦੋਂ ਮੈਂ ਇਹ ਕਰੇਲੇ ਬਣਾਏ ਉਹਨਾਂ ਨੇ ਬੜੇ ਖੁਸ਼ ਹੋ ਕੇ ਖਾਧੇ। ਨਾ ਇਹ ਕਰੇਲੇ ਜਿਹੜੇ ਕੌੜੇ ਬਣੇ ਨੇ ਤੇ ਨਾ ਹੀ ਇਹਨਾਂ ਦੇ ਵਿੱਚ ਜ਼ਿਆਦਾ ਤੇਲ ਹੋਇਆ, ਕਿਉਂਕਿ ਆਪਾਂ ਸਟੀਮ ਕੀਤੇ ਨੇ। ਜਿਹੜੇ ਸਟੀਮ ਕੀਤੇ ਕਰੇਲੇ ਹੁੰਦੇ ਉਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ ਤੇ ਕੜੱਤਣ ਇਹਦੇ ਵਿੱਚੋਂ ਖਤਮ ਹੋ ਗਈ। ਨਾ ਮੈਂ ਇਹਨਾਂ ਨੂੰ ਕੋਈ ਧੁੱਪ ਲਵਾਈ ਆ ਤੇ ਨਾ ਹੀ ਮੈਂ ਕੋਈ ਇਹਦਾ ਲੂਣ ਲਾ ਕੇ ਇਹਨਾਂ ਨੂੰ ਰੱਖਿਆ ਵੀ ਇਹਦੇ ਵਿੱਚੋਂ ਕੜੱਤਣ ਚਲੀ ਜਾਵੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਤੇਲ ਲੈ ਲਿਆ, 2 ਕੁ ਚਮਚੇ, ਤੇ ਇਸੇ ਤਰ੍ਹਾਂ ਭਰ ਕੇ ਕਰੇਲਿਆਂ ਨੂੰ ਆਪਾਂ ਗੈਸ ਦੇ ਉੱਪਰ ਜਾਂ ਚੁੱਲ੍ਹੇ ਦੇ ਉੱਪਰ ਤੁਸੀਂ ਰੱਖ ਲੈਣਾ। ਇਹਨਾਂ ਨੂੰ ਹੌਲੀ ਹੌਲੀ ਕਰਕੇ ਹਿਲਾਉਂਦੇ ਰਹੋ ਤਾਂ ਜੋ ਇਹ ਜਿਹੜੇ ਕਰੇਲਿਆਂ ਦਾ ਜਿੰਨਾ ਕੁ ਆਪਾਂ ਚਮਚਾ ਕੁ ਘਿਓ ਜਾਂ ਤੇਲ ਲਿਆ ਗਾ, ਉਹਦੇ ਨਾਲ ਹੀ ਆਪਾਂ ਹਿਲਾ ਕੇ ਇਹਨਾਂ ਨੂੰ ਕਦੇ ਇੱਕ ਪਾਸਾ ਪਲਟਣਾ ਨਾ ਫਿਰ ਦੂਜਾ ਪਾਸਾ, ਕਿਉਂਕਿ ਪਹਿਲਾਂ ਹੀ ਸੌਫਟ ਹੋਏ ਵੇ ਨੇ। ਸਿਰਫ ਆਪਾਂ ਇਹਨਾਂ ਦਾ ਪਾਸਾ ਹੀ ਬਦਲਣਾ, ਹੋਰ ਆਪਾਂ ਇਹਨਾਂ ਨੂੰ ਕੁਛ ਨਹੀਂ ਕਰਨਾ ਤੇ ਬਹੁਤ ਹੀ ਜ਼ਿਆਦਾ ਵਧੀਆ ਬਣਨਗੇ। ਤੁਸੀਂ ਜ਼ਰੂਰ ਟਰਾਈ ਕਰਿਓ ਤੇ ਟਾਈਮ ਵੀ ਇਹਨਾਂ ਨੂੰ ਬਹੁਤ ਘੱਟ ਲੱਗਦਾ, ਕਿਉਂਕਿ ਜਿੰਨਾ ਟਾਈਮ ਆਪਾਂ ਇਹਨਾਂ ਨੂੰ ਕਰੇਲਿਆਂ ਨੂੰ ਸਟੀਮ ਤੇ ਪਕਾਉਂਦੇ ਹਾਂ, ਓਨੇ ਟਾਈਮ ਦੇ ਵਿੱਚ ਆਪਾਂ ਮਸਾਲਾ ਬਣਾ ਕੇ ਤਿਆਰ ਕਰ ਲੈਣਾ। ਸੁੱਕੇ ਜਦੋਂ ਥੋੜ੍ਹਾ ਜਿਹਾ ਠੰਡੇ ਹੋ ਗਏ, ਉਦੋਂ ਆਪਾਂ ਇਹਦੇ ਵਿੱਚ ਮਸਾਲਾ ਭਰ ਲੈਣਾ। ਬਹੁਤ ਘੱਟ ਟਾਈਮ ਲੱਗਦਾ ਆਪਾਂ ਨੂੰ। ਚਾਹੇ ਤੁਸੀਂ ਮਸਾਲਾ ਪਹਿਲਾਂ ਬਣਾ ਕੇ ਰੱਖ ਲਓ, ਇਹਨੂੰ ਸਟੀਮ ਕਰ ਲਓ, ਉਦੋਂ ਬਾਅਦ ਇਹਨਾਂ ਨੂੰ ਫਟਾਫਟ ਮਸਾਲਾ ਭਰ ਕੇ ਬੰਨ੍ਹ ਲਓ, ਜਾਂ ਤੁਸੀਂ ਸਟੀਮ ਕਰਕੇ ਪਹਿਲਾਂ ਰੱਖ ਲਓ ਤੇ ਫਿਰ ਇਹਨਾਂ ਨੂੰ ਭਰ ਲਓ ਜੀ। ਤੇ ਹੁਣ ਆਪਣੇ ਕੋਲ ਇਸ ਤਰ੍ਹਾਂ ਬਣ ਕੇ ਕਰੇਲੇ ਬਹੁਤ ਹੀ ਜ਼ਿਆਦਾ ਸਵਾਦ ਤਿਆਰ ਨੇ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਤੁਸੀਂ ਬਾਕੀ ਕਰੇਲੇ ਜਿਹੜੇ ਤੇਲ ਦੇ ਵਿੱਚ ਬਣਦੇ ਆ, ਤਲ ਤਲ ਕੇ ਬਣਾਉਂਦੇ ਆ, ਉਹਨਾਂ ਦੇ ਨਾਲੋਂ ਕਿਤੇ ਜ਼ਿਆਦਾ ਵਧੀਆ ਤੇ ਸਾਰੀ ਫੈਮਿਲੀ ਜਿਹੜੀ ਬਿਨਾਂ ਤੇਲ ਤੋਂ ਆਪਾਂ ਅੱਜ ਕੱਲ੍ਹ ਹਰੇਕ ਚੀਜ਼ ਖਾਣੀ ਪਸੰਦ ਕਰਦੇ ਹਾਂ, ਆਪਾਂ ਉਹਨੂੰ ਜ਼ਰੂਰ ਖਾਵਾਂਗੇ। ਹਰੇਕ ਬੱਚਾ ਵੀ ਖਾਊਗਾ, ਕਿਉਂਕਿ ਬੱਚੇ ਉੱਪਰੋਂ ਨਹੀਂ ਛਿਲਕਾ ਛੱਡ ਦਿੰਦੇ ਆ ਤੇ ਉਹ ਕੌੜਾ ਹੁੰਦਾ। ਇਹ ਬਿਲਕੁਲ ਵੀ ਕੌੜੇ ਨਹੀਂ ਬਣਨਗੇ। ਮੇਰੇ ਕਹਿਣ 'ਤੇ ਤੁਸੀਂ ਜ਼ਰੂਰ ਟਰਾਈ ਕਰਨਾ ਜੀ। Thank you ਜੀ, ਧੰਨਵਾਦ ਜੀ। ਜੇਕਰ ਵੀਡੀਓ ਪਸੰਦ ਆਈ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੁਸੀਂ। ਧੰਨ।